ਜਿਹੜੀ ਚਾਇਨਾ ਡੋਰ ਹੈ ਇੱਕ ਕੋਸਟ ਕੱਪ ਕੇ ਡੋਰ ਹੈ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਨਵਰ ਜਾਂ ਹੋਰ ਇਹਨਾਂ ਵੀਂਦਨ ਖਾਨ ਦਾ ਇਹਦੇ ਸਬੰਧ ਵਿੱਚ ਮਾਨਯੋਗ ਐਸਐਸਸੀ ਸਹਿਲ ਵਿੱਚ ਦੀ ਆਈਪੀਐਸ ਐਸਐਸਪੀ ਤਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਇਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ ਤੇ ਨਹੀਂ ਬਿਲਕੁਲ ਮਨ ਨਹੀਂ ਚਾਹੀਦੀ ਜਿਹਦੇ ਆਧਾਰ 'ਤੇ ਐਸਐਚਓ ਹਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲੇ ਇੱਕ ਚਿੱਟੇ ਡਰਫਨ ਹਾਸੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ 774 ਜੇ ਆਪਣੇ ਚੈਨਾ ਡੋਰ ਉਹ ਚਿਰਾਗ ਸ਼ਰਮਾ ਤੇ ਸ਼੍ਰੀ ਹਰਗੋਬਿੰਦਪੁਰ ਦਾ ਹੈ ਉਹਦੇ ਤੋਂ ਤੇ ਉਹਦੇ ਖਲਾਫ 223 225 ਬੀ ਐਨ ਐਸ ਅਤੇ 15 এনवायरमेंट ਟੈਕਸ ਦੇ ਸਾਥ ਦੇ ਸੀ ਕਚਾ ਪਾਲਤੀ ਕਰਕੇ ਅਗਲੀ ਕਾਰਵੇ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੁਝ ਕੁ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਜਨਰਲ ਦੇ ਮਾਧਿ ਨਰਾਇਣ ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਅਪੀਲ ਕੀਤੀ ਬੇਨਤੀ ਕਰਦਾ ਕਿ ਉਦਰੀ ਇਸ ਦੂਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਾਹ ਵੀ ਦਿੰਦਾ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸ ਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਵਰਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਚਾਈਨਾ ਡੋਰ ਪ੍ਰੀਆ ਇਹਦੇ ਨਾਲ ਕਾਫੀ ਫਲਕੇ ਦੇ ਵਿੱਚ ਜਦੋਂ ਚਾਈਨਾ ਡੋਰ ਹੜੀ ਗਈ ਹੈ ਵਿਕਰੀ ਨਹੀਂ ਹੋਣੀ ਤੇ ਫਰਕ ਤਾਂ ਪੈਣਾ ਹੀ ਆ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਕਿ ਸੁਧਰ ਜਾਓ ਨਹੀਂ ਤਾਂ ਉਹਨਾਂ ਦੀ ਖੈਰ ਨਹੀਂ ਜਿਹੜੀ ਚਾਈਨਾ ਡੋਰ ਹੈ ਇੱਕ ਕੋਸ ਕਰਕੇ ਦੋੜਾ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰ ਆ ਜਾਂਦੇ ਜਾਂ ਹੋਰ ਇਹ ਵੀ ਜਾਨਵਰ ਖਾਂਦੇ ਇਹਦੇ ਸਵਰਧ ਦੇ ਚ ਮਾਨਯੋਗ ਐਸਐਸਸੀ ਸਹਿਲਵੇ ਦੀ ਆਈਪੀਐਸ ਐਸਐਸਪੀ ਤਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਈਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ ਤਿੰਨ ਇਹ ਬਿਲਕੁਲ ਪਾਸ ਹੋਣੀ ਚਾਹੀਦੀ ਹੈ ਜਿਹਦੇ ਆਧਾਰ ਤੇ ਐਸ ਐਚਓ ਹਰਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲੇ ਇੱਕ ਚਿੱਟੇ ਜਰਨਲ ਹਸਤੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ ਵਿੱਚ 174 ਦੇ ਆਪਣੇ ਚైనా ਡੋਰ ਉਹ ਚਿਰਾਗ ਸ਼ਰਮਾ ਤੇ ਜਿਹੜੀ ਹਰਗੋਬਿੰਦਪੁਰ ਦਾ ਹੈ ਉਹਦੇ ਕੋਲ ਫੜੇ ਨੇ ਤੇ ਉਹਦੇ ਖਲਾਫ 223 225 ਬੀ ਐਨ ਐਸ ਅਤੇ 15 ਅਨਵਾਰ ਮੈਂ ਟੈਕਸ ਦੇ ਆਪਦੇ ਸੀ ਪਰਚਾ ਕੱਲ ਦੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੁਝ ਕੁ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਫੌਜੀ ਜਨਰਲ ਦੇ ਮਾధ్యਮ ਰਾਹੀਂ ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਅੱਜ ਇੱਕ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਦੂਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਤਾਵਨੀ ਦਿੰਦਾ ਹਾਂ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸ ਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੇ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਵਰਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਚਾਈਨਾ ਡੋਰ ਪਈ ਹੈ ਇਹਦੇ ਨਾਲ ਕਾਫੀ ਫਰਕ ਦੇ ਵਿੱਚ ਜਦੋਂ ਚਾਈਨਾ ਡੋਰ ਥੜੀ ਗਈ ਹੈ ਵਿਕਰੀ ਨਹੀਂ ਹੋਣੀ ਤੇ ਫਰਕ ਦਾ ਪੈਣਾ ਹੈ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਹਾਂ ਕਿ ਸੁਧਰ ਜਾਓ ਇਹ ਤੁਹਾਡੀ ਖੈਰ ਨੇ